ਦੇਸ਼ ਦੀ ਆਜ਼ਾਦੀ ਨੂੰ ਲਗਭਗ 78 ਸਾਲ ਹੋ ਚੁੱਕੇ ਹਨ। ਕਈ ਸਰਕਾਰਾਂ ਆਈਆਂ, ਕਈ ਪਾਰਟੀਆਂ ਆਈਆਂ, ਪਰ ਦੇਸ਼ ਦੇ ਵਿੱਚ ਇੱਕ ਅਜਿਹੀ ਪਾਰਟੀ ਆਈ ਜਿਸ ਦਾ ਨਾਮ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ। ਉਹਨਾਂ ਦਾ ਦਾਅਵਾ ਸੀ ਕਿ ਅਸੀਂ ਦੇਸ਼ 'ਚ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਵਿੱਚ ਵੱਡਾ ਬਦਲਾਅ ਲਿਆਉਣ ਜਾ ਰਹੇ ਹਾਂ। ਉਹਨਾਂ ਦਾ ਇਹ ਦਾਅਵਾ ਸੀ ਕਿ ਸਾਡੇ ਵੱਲੋਂ ਆਮ ਘਰ ਦੇ ਲੋਕਾਂ ਨੂੰ, ਆਮ ਘਰ ਦੇ ਨੌਜਵਾਨਾਂ ਨੂੰ ਸੱਤਾ ਵਿੱਚ ਲਿਆਂਦਾ ਜਾਏਗਾ। ਇੱਥੇ ਮੈਂ ਥੋੜ੍ਹਾ ਜਿਹਾ ਕਲੀਅਰ ਕਰਦਾ ਕਿ ਆਮ ਘਰ ਦੇ ਲੋਕ ਉਹ ਨਹੀਂ ਜਾਂ ਕੋਈ ਗਰੀਬ ਤਬਕਾ ਹੋਵੇ, ਆਮ ਘਰ ਦੇ ਲੋਕ ਉਹ ਨੇ ਜਿਹੜੇ ਨੌਜਵਾਨਾਂ ਦੇ ਪਰਿਵਾਰ ਦਾ ਕਿਸੇ ਰਾਜਨੀਤੀ ਨਾਲ ਸੰਬੰਧ ਨਹੀਂ ਹੋਏਗਾ। ਅਤੇ ਅਜੇ ਤੱਕ ਦੇ ਆਪਣੇ ਕਾਰਜਕਾਲ ਵਿੱਚ ਆਮ ਆਦਮੀ ਪਾਰਟੀ ਨੇ ਇਹ ਸਿੱਧ ਕੀਤਾ ਹੈ ਕਿ ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਹੁਣ ਇਸ ਸਰਕਾਰ ਵੱਲੋਂ 26 ਨਵੰਬਰ ਨੂੰ ਇੱਕ ਵੱਡਾ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਜੋ ਵਿਧਾਨ ਸਭਾ ਲੱਗਦੀ ਹੈ, ਉਹਦਾ ਸੈਸ਼ਨ ਇੱਕ ਸਪੈਸ਼ਲ ਬੁਲਾਇਆ ਗਿਆ ਹੈ, ਜਿਸ ਵਿੱਚ ਗੱਲ ਕਰਾਂ ਤੇ ਸਮੁੱਚੇ ਪੰਜਾਬ ਦੇ 117 ਹਲਕਿਆਂ ਦੇ ਵਿੱਚੋਂ ਸਰਕਾਰੀ ਸਕੂਲਾਂ ਦੇ ਨੌਜਵਾਨ ਸਿਲੈਕਟ ਕੀਤੇ ਜਾਣਗੇ। ਉਹ ਨੌਜਵਾਨ ਜਿਨ੍ਹਾਂ 'ਚ ਕਾਬਲੀਅਤ ਹੋਏਗੀ ਅਤੇ ਉਹ ਪੰਜਾਬ ਦੇ ਆਪਣੇ ਹਲਕਿਆਂ ਦੇ ਨੇਤਾਵਾਂ ਨੂੰ ਰਿਪਰੈਜ਼ੈਂਟ ਕਰਨਗੇ। ਬਟਾਲਾ ਦੇ ਸਕੂਲ ਆਫ ਐਮੀਨੈਂਸ 'ਚ ਬੈਠੇ ਹਾਂ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਇੱਕ ਬਿਲਕੁਲ ਯੰਗ ਨੌਜਵਾਨ ਆਮ ਘਰ ਤੋਂ ਸੰਚਿਤ ਸ਼ਰਮਾ, ਜਿਸ ਨੂੰ ਮੌਕਾ ਮਿਲਦਾ ਹੈ ਕਿ ਬਟਾਲਾ ਦੇ ਜੋ ਵਿਧਾਇਕ ਨੇ ਬੜੇ ਕਾਬਲ ਨੇ ਔਰ ਪੰਜਾਬ ਦੇ ਕਾਰਜਕਾਰੀ ਉਹ ਪ੍ਰਧਾਨ ਨੇ, ਉਹਨਾਂ ਦਾ ਰੋਲ ਨਿਭਾਉਣਗੇ ਇੱਕ ਦਿਨ ਵਾਸਤੇ। ਇੱਥੇ ਮੈਨੂੰ ਯਾਦ ਆ ਰਹੀ ਹੈ ਕਿ ਇੱਕ ਫਿਲਮ ਤੁਸੀਂ ਵੇਖੀ ਹੋਏਗੀ ਨਾਇਕ, ਜਿਸ ਵਿੱਚ ਅਨਿਲ ਕਪੂਰ ਨੂੰ ਇੱਕ ਦਿਨ ਵਾਸਤੇ ਮੁੱਖ ਮੰਤਰੀ ਬਣਾਇਆ ਜਾਂਦਾ ਹੈ। ਫਿਲਮ 'ਚ ਵੱਡਾ ਬਦਲਾਅ ਵੇਖਣ ਨੂੰ ਮਿਲਦਾ ਹੈ। ਹੁਣ ਲਾਈਫ ਦੇ ਵਿੱਚ ਕਿੱਦਾਂ ਬਦਲਾਅ ਆਏਗਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਢੇਰ ਸਾਰੀਆਂ ਮੁਬਾਰਕਾਂ, ਕਿਉਂਕਿ ਪੰਜਾਬ ਦੇ ਯੂਥ ਨੂੰ ਵੀ ਰਿਪਰੈਜ਼ੈਂਟ ਕਰੋਗੇ ਔਰ ਖਾਸ ਕਰਕੇ ਜੋ ਬਟਾਲਾ ਦੇ ਵਿਧਾਇਕ ਨੇ, ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਸ਼ੈਰੀ ਕਲਸੀ, ਜਿਨ੍ਹਾਂ ਨੂੰ ਹੁਣ ਪੂਰਾ ਪੰਜਾਬ ਨਹੀਂ, ਪੂਰਾ ਹਿੰਦੁਸਤਾਨ ਜਾਣਦਾ ਹੈ, ਉਹਨਾਂ ਦੀ ਜਗ੍ਹਾ ਐਜ਼ ਏ ਸ਼ੈਰੀ ਕਲਸੀ ਬਣ ਕੇ ਬੈਠਣ ਦਾ ਮੌਕਾ ਮਿਲੇਗਾ। ਸਭ ਤੋਂ ਪਹਿਲਾਂ ਤੁਹਾਡਾ ਕੀ ਵਿਊ ਆ?
ਜੀ, ਮੈਂ ਤੇ ਬਹੁਤ ਖੁਸ਼ ਹਾਂ, ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਹੈ। ਇੱਕ ਜਿਹੜੀ ਮੇਰੀ ਬੋਲਣ ਦੀ ਕਲਾ ਹੈ, ਉਸ ਕਲਾ ਨੂੰ ਡਾਇਰੈਕਸ਼ਨ ਦਿੱਤਾ ਗਿਆ ਹੈ। ਉਹ ਪੰਜਾਬ ਸਰਕਾਰ ਦਾ ਉਪਰਾਲਾ ਹੈ, ਸਾਡੇ ਮਾਣਯੋਗ ਸਪੀਕਰ ਸਾਹਿਬ ਦਾ ਉਪਰਾਲਾ ਹੈ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਕਿਸੇ ਨੇ ਸ਼ਾਇਦ ਹੀ ਇੱਦਾਂ ਦਾ ਉਪਰਾਲਾ ਕੀਤਾ ਹੋਵੇ। ਜਦੋਂ ਤੁਹਾਡੀ ਚੋਣ ਹੋਈ, ਕਿਸ ਤਰੀਕੇ ਨਾਲ ਉਹ ਚੋਣ ਹੋਈ, ਕਿੰਨਾ ਕਿੰਨਾ ਪ੍ਰਤੀਕਿਰਿਆ ਤੁਹਾਨੂੰ ਲੰਘਣਾ ਪਿਆ, ਇੰਟਰਵਿਊ ਕਿਸ ਤਰ੍ਹਾਂ ਹੋਈਆਂ, ਥੋੜ੍ਹਾ ਉਹ ਸ਼ੇਅਰ ਕਰ ਦਈਏ।
ਦੇਖੋ ਜੀ, ਪਹਿਲਾਂ ਤੇ ਸਾਡਾ ਸਕੂਲ ਲੈਵਲ ਤੇ ਕਾਫੀ ਸਟੂਡੈਂਟਸ ਨੇ, ਮੈਂ ਇਕਲੌਤਾ ਸਟੂਡੈਂਟ ਨਹੀਂ ਆ, ਸਾਰੇ ਸਪੋਕਸਮੈਨ ਨੇ, ਸਾਰਿਆਂ ਦਾ ਇੱਕ ਕਹਿ ਲਓ ਸਕੂਲ ਲੈਵਲ ਤੇ ਕੰਪੀਟੀਸ਼ਨ ਹੋਇਆ, ਉਹਨਾਂ 'ਚ ਜਿਹੜਾ ਬੈਸਟ ਸੀ ਉਹਦਾ ਨਾਮ ਨੋਮੀਨੇਟ ਹੋਇਆ। Then ਆਪਾਂ ਜ਼ਿਲ੍ਹਾ ਗੁਰਦਾਸਪੁਰ ਗਏ, ਉੱਥੇ ਸਾਡਾ ਫਿਰ ਇੱਕ ਕਹਿ ਲਓ ਫਿਲਟਰੇਸ਼ਨ ਜੀ ਕਹਿ ਲਓ ਜਾਂ ਟੈਸਟ ਕਹਿ ਲਓ, ਉਹ ਫਿਰ ਤੋਂ ਆਪਾਂ ਉੱਥੇ ਇੱਕ ਪਾਰਟਿਸਿਪੇਟ ਕੀਤਾ ਕਿ ਉਹ ਬੱਚੇ ਦਾ ਕੌਨਫੀਡੈਂਸ ਲੈਵਲ, ਮੈਂਟਲ ਲੈਵਲ ਤੇ ਉਹਦਾ ਸਾਈਕੋਲੋਜੀਕਲ ਲੈਵਲ, ਗੱਲ ਕਰਨ ਦਾ ਤਰੀਕਾ, ਕੌਨਫੀਡੈਂਸ, ਇਹ ਸਭ ਆਹ ਚੀਜ਼ਾਂ ਉਹਨਾਂ ਨੇ ਚੈੱਕ ਕੀਤੀਆਂ। ਫਿਰ ਸਾਨੂੰ ਫਿਰ ਉੱਥੋਂ ਸਿਲੈਕਸ਼ਨ ਹੋਈ। Then ਹੁਣ ਆਪਾਂ ਵਿਧਾਨ ਸਭਾ ਜਾਵਾਂਗੇ 26 ਤਰੀਕ।
ਜਦੋਂ ਤੁਹਾਡੀ ਸਿਲੈਕਸ਼ਨ ਹੋ ਗਈ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਪਰਿਵਾਰ ਦਾ, ਸਕੂਲ ਦਾ ਕੀ ਰਿਐਕਸ਼ਨ ਸੀ, ਕਿਸ ਤਰ੍ਹਾਂ ਦੇ ਫੋਨ ਆਏ, ਕਿਸ ਤਰ੍ਹਾਂ ਦੀ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਪਰਿਵਾਰ ਵੱਲੋਂ ਵੀ ਤੇ ਸਕੂਲ ਦੇ ਪ੍ਰਿੰਸੀਪਲ ਵੱਲੋਂ ਵੀ, ਅਧਿਆਪਕਾਂ ਵੱਲੋਂ ਵੀ ਤੇ ਖਾਸ ਕਰਕੇ ਤੁਹਾਡੇ ਜਿਹੜੇ ਫਰੈਂਡਸ ਨੇ?
ਹਾਂਜੀ ਜੀ, ਮੇਰਾ ਪਰਿਵਾਰ ਦੀ ਪਹਿਲਾਂ ਮੈਂ ਗੱਲ ਕਰਨੀ ਚਾਹਾਂਗਾ। ਪਰਿਵਾਰ ਵਿੱਚ ਤੇ ਖੁਸ਼ੀ ਦੀ ਲਹਿਰ ਹੀ ਆ ਗਈ ਕਿ ਸਾਡਾ ਇੱਕ ਬੱਚਾ ਜਿਹੜਾ ਪਰਿਵਾਰ ਤੋਂ ਪਹਿਲਾ ਬੱਚਾ ਜਿਹੜਾ ਵਿਧਾਨ ਸਭਾ ਜਾਏਗਾ, ਉੱਥੇ ਦੇਖੇਗਾ ਕਿਵੇਂ ਅਮੈਂਡਮੈਂਟਸ ਹੁੰਦੀਆਂ, ਕਿੱਦਾਂ ਇੱਕ ਬਿੱਲ ਬਣਦਾ, ਕੀ ਸਭ ਉੱਥੇ ਪ੍ਰੋਸੀਡਿੰਗਸ ਹੁੰਦੀਆਂ। ਸਕੂਲ ਦੀ ਗੱਲ ਕੀਤੀ ਜਾਏ ਤੇ ਸਕੂਲ ਮੇਰੇ ਨੂੰ ਬਹੁਤ ਮਾਣ ਸੀ ਮੇਰੇ ਤੇ, ਹਲੇ ਵੀ ਹੈ, ਕਿਉਂਕਿ ਮੈਂ ਜਾਣਾ ਹੈ, ਇੱਕ ਵਾਰ ਮੈਂ ਹੋ ਆਇਆ ਮੌਕ ਸੈਸ਼ਨ 'ਚ। ਸਕੂਲ ਮੇਰੇ ਦਾ ਮਾਣ ਇਦਾਂ ਹੈ ਕਿ ਜੀ ਮੈਂ ਸਕੂਲ ਨੂੰ ਵੀ ਬਤੌਰ ਰਿਪਰੈਜ਼ੈਂਟ ਕਰਾਂਗਾ। ਬਟਾਲਾ ਕਨਸਟੀਚੁਐਂਸੀ ਤੇ ਕਰਨੀ ਕਰਨੀ ਹੈ, ਪਰ ਬਟਾਲਾ ਦੇ ਸਕੂਲ ਆਫ ਐਮੀਨੈਂਸ ਚੋਂ ਮੈਂ ਨਿਕਲ ਕੇ ਜਾਣਾ ਹੈ। ਇਹਦੇ ਵਿੱਚ ਪੰਜਾਬ ਸਰਕਾਰ ਦਾ, ਮੇਰੇ ਸਕੂਲ ਦਾ, ਸਭ ਦਾ ਇੱਕ ਸੀਨਾ ਕਹਿ ਲਓ ਚੌੜਾ ਹੁੰਦਾ ਇਸ ਗੱਲ ਨਾਲ।
ਸੰਚਿਤ ਜੀ, ਪਰਿਵਾਰ 'ਚ ਕੌਣ ਕੌਣ ਹੈ ਤੇ ਪਰਿਵਾਰ ਦਾ ਕਿੱਦਾਂ ਦਾ ਸਹਿਯੋਗ ਹੈ? ਕਿਉਂਕਿ ਤੁਹਾਡੀ ਗੱਲਬਾਤ ਤੋਂ ਪਤਾ ਲੱਗਦਾ ਕਿ ਬੜੇ ਕੌਨਫੀਡੈਂਟ ਹੋ। ਇਹ ਪਰਿਵਾਰ ਦੀ ਵੀ ਸਿੱਖਿਆ ਹੁੰਦੀ ਹੈ, ਸਕੂਲ ਦੀ ਵੀ ਹੁੰਦੀ ਹੈ, ਸੰਗਤ ਵੀ ਹੁੰਦੀ ਹੈ ਯਾਰਾਂ ਦੋਸਤਾਂ ਦੀ। ਮੈਂ ਇੱਥੇ ਇਹ ਜ਼ਰੂਰ ਜਾਣਨਾ ਚਾਹਾਂਗਾ, ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ, ਕਿਸ ਤਰ੍ਹਾਂ ਤੁਹਾਨੂੰ ਸਹਿਯੋਗ ਪੜ੍ਹਾਈ 'ਚ ਮਿਲਦਾ ਹੈ, ਕਿਸ ਤਰ੍ਹਾਂ ਦਾ ਲਾਈਫ ਵਾਸਤੇ ਤੁਹਾਨੂੰ ਉਹ ਦੱਸਦੇ ਕਿ ਇਦਾਂ ਨਹੀਂ, ਇਦਾਂ ਕਰਨਾ?
ਜੀ, ਮੇਰੇ ਫਾਦਰ ਤੇ ਮੇਰੇ ਮਦਰ ਤੇ ਇੱਕ ਸਾਡੀ ਛੋਟੀ ਭੈਣ ਆ ਬਸ ਜੀ। ਆਪਾਂ ਚਾਰ ਜਾਣੇ ਇੱਕ ਫੈਮਿਲੀ 'ਚ ਤੇ ਮੈਨੂੰ ਬਹੁਤ ਸਪੋਰਟ ਕਰਦੇ ਨੇ ਮੇਰੇ ਪੇਰੈਂਟਸ। ਹਰ ਜਿਹੜੀ ਇੱਕ ਓਪਰਚੁਨਿਟੀ ਉਹਨਾਂ ਨੇ ਸਿਖਾਈ ਕਿ ਓਪਰਚੁਨਿਟੀ ਗ੍ਰੈਬ ਕਰੀਦੀ, ਛੱਡੀ ਦੀ ਨਹੀਂ ਕਦੀ। ਉਹੀ ਗੱਲ ਮੇਰੇ ਮਨ 'ਚ ਬੈਠੀ ਦੀ ਉਦੋਂ ਦੀ, ਛੋਟੇ ਹੁੰਦੇ ਤੋਂ ਹਰ ਓਪਰਚੁਨਿਟੀ ਗ੍ਰੈਬ ਕਰਦਾ। ਇਹ ਵੀ ਇੱਕ ਓਪਰਚੁਨਿਟੀ ਮੈਨੂੰ ਮਿਲੀ ਸੀ, ਮੈਂ ਗ੍ਰੈਬ ਕੀਤੀ ਹੈ, ਹੁਣ ਮੈਨੂੰ ਪੂਰੀ ਟਾਈਪ।
ਜਦੋਂ ਤੁਹਾਡੀ ਸਿਲੈਕਸ਼ਨ ਹੋ ਗਈ, ਐਮਐਲਏ ਸ਼ੈਰੀ ਕਲਸੀ ਜੀ ਨੂੰ ਪਤਾ ਲੱਗਾ ਹੋਣਾ, ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ?
ਜੀ। ਜ਼ਰੂਰ ਜੀ।
ਕਿਉਂਕਿ ਬੜੇ ਵਧੀਆ ਮੁੱਦੇ ਚੁੱਕਦੇ ਆ। ਇਸ ਟਾਈਮ ਪੰਜਾਬ ਦੀ ਜੇ ਗੱਲ ਕਰਾਂ ਤੇ ਸੁਰਖੀਆਂ 'ਚ ਰਹਿੰਦੇ ਆ ਰੋਜ਼ਾਨਾ। ਕਦੀ ਉਹਨਾਂ ਨਾਲ ਮੁਲਾਕਾਤ ਹੋਈ ਹੈ? ਕੀ ਕੁਝ ਉਹਨਾਂ ਨੇ ਸੁਝਾਅ ਦਿੱਤੇ?
ਜੀ।
ਕਿੱਦਾਂ ਦੀ ਗੱਲਬਾਤ ਹੋਈ?
ਮੈਂ ਉਹਨਾਂ ਨੂੰ ਮਿਲਿਆ ਪਹਿਲਾਂ ਤਾਂ ਉਹ ਮੈਨੂੰ ਦੇਖ ਕੇ ਬੜੇ ਖੁਸ਼ ਹੋਏ, ਬਤੌਰ ਐਮਐਲਏ ਇੱਕ ਬੱਚਾ ਜਾਏਗਾ, ਇੱਕ ਸਟੂਡੈਂਟ ਜਾਏਗਾ, ਜੋ ਕਿ ਯੂਥ ਹੈ, ਉਹ ਖੁਦ ਵੀ ਬਹੁਤ ਯੰਗ ਨੇ। ਮੈਂ ਉੱਥੇ ਜਾਣਾ, ਉਹਨਾਂ ਨੇ ਮੈਨੂੰ ਸਮਝਾਇਆ ਕਿ ਕੀ ਡੈਕੋਰਮ ਹੈ ਹਾਊਸ ਦਾ, ਕਿਵੇਂ ਉੱਥੇ ਸਾਰਿਆਂ ਦੇ ਰਿਸਪੈਕਟਫੁਲੀ ਗੱਲ ਕਰੀਦੀ ਆ, ਕਿਵੇਂ ਕੁਐਸਚਨ ਰੇਜ਼ ਕਰੀਦਾ। ਇਹੋ ਜਿਹੀਆਂ ਕਈ ਚੀਜ਼ਾਂ ਉਹਨਾਂ ਨੇ ਮੈਨੂੰ ਸਿਖਾਈਆਂ ਜੋ ਵਿਧਾਨ ਸਭਾ ਜਿਹੜਾ ਉਹ ਰੂਮ ਹੈ ਕਹਿ ਲਓ ਜਾਂ ਅਸੈਂਬਲੀ ਹਾਊਸ, ਉਹਦੇ ਵਿੱਚ ਲਾਗੂ ਹੁੰਦਾ ਡਿਸਪਲਿਨ, ਉਹਦੇ ਵਿੱਚ ਕਿੱਦਾਂ ਰਹਿਣਾ ਹੈ, ਉਹ ਉਹਨਾਂ ਨੇ ਮੈਨੂੰ ਸਿਖਾਇਆ।
ਹਲਕਾ ਬਟਾਲਾ ਦੇ ਕਾਫੀ ਮੁੱਦੇ ਨੇ, ਸਰਹੱਦੀ ਇਲਾਕਾ ਪੈ ਜਾਂਦਾ ਹੈ, ਇਹਦੇ ਮੁੱਦੇ ਵੱਖਰੇ ਆ। ਸਭ ਤੋਂ ਪਹਿਲਾਂ ਇਹ ਦੱਸੀਏ ਕਿ ਤੁਹਾਡੀ ਤਿਆਰੀ ਕਿਸ ਤਰ੍ਹਾਂ ਦੀ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਤੁਸੀਂ ਲੈ ਕੇ ਜਾਣਾ, ਕੀ ਕੀ ਤੁਸੀਂ ਪਰਸਨਲੀ ਸੋਚਿਆ ਤੇ ਕੀ ਕੀ ਲੋਕਾਂ ਦੇ ਸੁਝਾਅ ਮਿਲਦੇ ਆ, ਯਾਰਾਂ ਦੋਸਤਾਂ ਦੇ ਸੁਝਾਅ ਮਿਲਦੇ ਆ, ਕੀ ਕੀ ਸੁਝਾਅ ਮਿਲਦੇ ਤੁਹਾਨੂੰ?
ਜੀ, ਮੈਂ ਜੋ ਆਪਣੇ ਲੈਵਲ ਤੇ ਸੋਚਿਆ ਐਜ਼ ਅ ਸਟੂਡੈਂਟ, ਮੈਂ ਜੀ ਬਟਾਲੇ ਦੀ ਇੰਡਸਟਰੀ ਦੀ ਗੱਲ ਕਰਨੀ ਚਾਹਾਂਗਾ। ਅਸੀਂ ਸਾਰੇ ਜਾਣਦੇ ਬਟਾਲੇ ਦੀ ਇੰਡਸਟਰੀ ਬਹੁਤ ਪੁਰਾਣੀ ਸੀ ਤੇ ਬਹੁਤ ਫਲਰਿਸ਼ ਕੀਤੀ ਆ। ਪੀਕ ਤੇ ਬਟਾਲਾ ਬਹੁਤ ਤਰੱਕੀਆਂ 'ਚ ਰਿਹਾ। ਸਾਡੀ ਉਹ ਇੰਡਸਟਰੀ ਜਿਹੜੀ ਆ, ਉਹ ਅੱਜ ਗੁੰਮਨਾਮ ਜਿਹੀ ਹੋ ਗਈ ਆ। ਅਸੀਂ ਉਹਨੂੰ ਦੁਬਾਰਾ ਉਹਦੀ ਜਿਹੜੀ ਗਲੋਰੀ ਤੇ ਲੈ ਕੇ ਜਾਣਾ ਚਾਹੁੰਦੇ ਹਾਂ, ਉਹਦੀ ਹਾਈਟ ਤੇ ਲੈ ਕੇ ਜਾਣਾ। ਉਹ ਮੈਂ ਗੱਲ ਰੱਖਣੀ ਚਾਹਾਂਗਾ ਸਪੀਕਰ ਸਾਹਿਬ ਸਾਹਮਣੇ ਤੇ ਮਾਣਯੋਗ ਸਰਕਾਰ ਸਾਹਮਣੇ ਕਿ ਉਹ ਦੇਖਣ।
ਸੰਚਿਤ ਜੀ, ਸਭ ਤੋਂ ਵੱਡਾ ਮੁੱਦਾ ਜੋ ਪੰਜਾਬ ਦਾ ਚੱਲ ਰਿਹਾ ਕਿ ਪੰਜਾਬ ਦੇ ਨੌਜਵਾਨ ਬਹੁਤ ਜ਼ਿਆਦਾ ਬਾਹਰ ਜਾ ਰਹੇ ਨੇ।
ਜੀ।
ਚਾਹੇ ਉਸ ਨੂੰ ਲੋਕ ਕਹਿਣ ਕਿ ਇੱਥੇ ਮਾਹੌਲ ਨਹੀਂ ਠੀਕ, ਇੱਥੇ ਜਾਂ ਨੌਕਰੀਆਂ ਨਹੀਂ ਮਿਲਦੀਆਂ ਜਾਂ ਨਸ਼ਾ ਬਹੁਤ ਜ਼ਿਆਦਾ ਹੈ। ਇਸ ਮੁੱਦੇ ਨੂੰ ਲੈ ਕੇ ਤੁਹਾਡੇ ਮਨ ਦੇ ਕੀ ਵਿਚਾਰ ਹੈ? ਕਿਸ ਤਰ੍ਹਾਂ ਦੀ ਗੱਲਬਾਤ ਤੁਸੀਂ ਵਿਧਾਨ ਸਭਾ 'ਚ ਐਜ਼ ਏ ਐਮਐਲਏ ਤੁਸੀਂ ਕਰਨਾ ਚਾਹੋਗੇ?
ਦੇਖੋ ਜੀ, ਬਾਹਰ ਜਾਣਾ ਤੇ ਬਾਹਰ ਹੀ ਵਸ ਜਾਣਾ ਦੋ ਅਲੱਗ-ਅਲੱਗ ਗੱਲਾਂ ਨੇ। ਬਾਹਰ ਜਾਣਾ ਤੇ ਮਤਲਬ ਹੈ ਕਿ ਬਾਹਰ ਘੁੰਮਣ ਵੀ ਜਾਂਦੀ ਦੁਨੀਆ, ਪਰ ਜਿਹੜਾ ਸਾਡਾ ਮਾਈਗ੍ਰੈਂਟ ਯੂਥ ਜਿਹੜਾ ਬਾਹਰ ਜਾ ਰਿਹਾ, ਉਹ ਤੇ ਕਿਉਂ ਜਾ ਰਿਹਾ? ਵਧੀਆ ਸੈਲਰੀਜ਼, ਇੰਡਸਟਰੀ ਹੈਗੀ ਉੱਥੇ ਕਿਸੇ ਨਾ ਕਿਸੇ ਚੀਜ਼ ਦੀ। ਤੁਸੀਂ ਜਰਮਨੀ ਚਲੇ ਜਾਓ, ਉੱਥੇ ਕਾਰਸ ਬਣਦੀਆਂ। ਇਟਲੀ ਚਲੇ ਜਾਓ, ਉਹ ਫੂਡ ਪ੍ਰੋਡਕਟਸ ਬਹੁਤ ਵਧੀਆ ਬਣਾਉਂਦੇ। ਸੇਮ ਕੈਨੇਡਾ ਜਿਹੜਾ, ਉਹ ਆਪਣੇ ਰੋਡ ਨੈਟਵਰਕ, ਟਰੱਕਿੰਗ ਵਗੈਰਾ 'ਚ ਬੜਾ ਪਪੂਲਰ ਰਹਿੰਦਾ। ਆਸਟ੍ਰੇਲੀਆ ਸੇਮ। ਜਿਹੜੀ ਸਾਡੀ ਇਕਨੋਮਿਕ ਪਾਵਰ ਸੀ ਬਟਾਲੇ ਦੀ, ਇੰਡਸਟਰੀਅਲ ਪਾਵਰ ਮੈਂ ਕਹਾਂਗਾ, ਉਹਦੇ ਡਾਊਨਫਾਲ ਨਾਲ ਇਹੀ ਡਾਊਨਫਾਲ ਆਇਆ ਕਿ ਸਾਡੇ ਲੋਕਾਂ ਨੂੰ ਬਾਹਰ ਜਾਣਾ ਪਿਆ। ਸਾਡੇ ਲੋਕ ਇੱਥੇ ਸੈਲਫ ਸਫੀਸ਼ੀਐਂਟ ਸੀਗੇ, ਵਧੀਆ ਪੇ ਸੀਗੀ ਉਹਨਾਂ ਕੋਲ, ਵਧੀਆ ਰੋਜ਼ਗਾਰ ਸੀਗਾ। ਉਹ ਜਿਹੜੀ ਇੰਡਸਟਰੀ ਦਾ ਕੰਮ ਡਿੱਗਿਆ, ਉਹਦੇ ਨਾਲ ਹੋਰ ਜਿਹੜੇ ਫੈਕਟਰ ਕਰਦੇ ਸੀ ਮੈਟਰ, ਉਹ ਵੀ ਨਾਲ ਨਾਲ ਡਿੱਗ ਗਏ। ਇਸੇ ਲਈ ਪਹਿਲਾਂ ਇੰਡਸਟਰੀ ਦੀ ਗੱਲ ਕਰਾਂਗੇ, ਇਕਨੋਮਿਕ ਪਾਵਰ ਦੁਬਾਰਾ ਬਟਾਲਾ ਬਣੇਗਾ, ਤੇ ਫਿਰ ਤੋਂ ਜਿਹੜਾ ਯੂਥ ਵਾਪਸ ਆਏਗਾ, ਕੁਆਲਿਟੀ ਆਫ ਲਾਈਫ ਵਧੇਗੀ।
ਜੇ ਗੱਲ ਕਰੀਏ ਤੇ ਬਟਾਲਾ ਦੇ ਲੋਕ ਚਾਹੁੰਦੇ ਆ ਕਿ ਬਟਾਲਾ ਜਿਹੜਾ ਉਹ ਜ਼ਿਲ੍ਹਾ ਘੋਸ਼ਿਤ ਹੋਵੇ। ਕਾਫੀ ਲੰਬੇ ਸਮੇਂ ਤੋਂ, ਲੰਬੇ ਸਾਲਾਂ ਤੋਂ ਸੰਘਰਸ਼ ਵੀ ਚੱਲਦਾ ਰਿਹਾ, ਡਿਮਾਂਡ ਵੀ ਹੋ ਰਹੀ ਹੈ, ਮੰਗ ਪੱਤਰ ਦਿੱਤੇ ਗਏ। ਤੁਸੀਂ ਇੱਕ ਦਿਨ ਦੇ ਐਮਐਲਏ ਬਣ ਰਹੇ ਹੋ, ਕੀ ਇਹ ਵੀ ਮੁੱਦਾ ਤੁਸੀਂ ਬਟਾਲਾ ਵਾਸੀਆਂ ਨੂੰ ਚੁੱਕੋਗੇ ਕਿ ਇਹਨੂੰ ਵੀ ਇੱਕ ਜ਼ਿਲ੍ਹਾ ਦਾ ਦਰਜਾ ਮਿਲਣਾ ਚਾਹੀਦਾ?
ਜੀ, ਇਹਨੂੰ ਮਿਲਣਾ ਚਾਹੀਦਾ ਸਰ। ਜਿਹੜਾ ਸਾਡਾ ਬਟਾਲਾ ਇੱਕ ਬੜਾ ਇਤਿਹਾਸਕ ਟਾਊਨ ਹੈ, ਰਿਲੀਜੀਅਸ ਵੀ ਵੇਖੋ, ਹਿਸਟੋਰੀਕਲ ਪਰਸਪੈਕਟਿਵ ਵੇਖੋ, ਤੇ ਇਹ ਅੰਮ੍ਰਿਤਸਰ ਤੋਂ 109 ਸਾਲ ਪਹਿਲਾਂ ਵਸਿਆ ਤੇ ਇਹੀ ਉਹ ਧਰਤੀ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਛੂਹ ਪ੍ਰਾਪਤ ਧਰਤੀ ਹੈ। ਕਾਲੀ ਦੁਆਰਾ ਗੁਰਦੁਆਰਾ, ਅਚਲੇਸ਼ਵਰ ਧਾਮ, 33 ਕਰੋੜ ਦੇਵੀ ਦੇਵਤੇ ਆਏ ਸਨ। ਉਹ ਧਰਤੀ ਇੱਕ ਰਿਲੀਜੀਅਸ ਟਾਊਨ ਹੈ, ਇੱਕ ਹਿਸਟੋਰਿਕ ਟਾਊਨ ਹੈ। ਇਹਦਾ ਤੇ ਜ਼ਿਲ੍ਹਾ ਬਣਨਾ ਜੀ ਇੱਕ ਮੈਂ ਤੇ ਆਪਣੇ ਵੱਲੋਂ ਕੰਪਲਸ਼ਨ ਕਹਿੰਦਾ ਹਾਂ ਕਿ ਹੋਣਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜਾ ਸਾਡਾ ਆਵਾਜਾਈ ਦਾ ਕਹਿ ਲਓ ਕਈ ਸਾਧਨ ਬਚਦੇ ਆ। ਜਿੱਦਾਂ ਹੁਣ ਲਾਸਟ ਪਿੰਡ ਜਿਹੜੇ ਸਾਡੇ, ਜਿੱਦਾਂ ਤੁਸੀਂ ਕਿਹਾ ਸਰਹੰਦੀ ਆ ਏਰੀਆ ਬਟਾਲਾ, ਉਧਰ ਦੇ ਪਿੰਡਾਂ ਤੋਂ ਗੁਰਦਾਸਪੁਰ ਜਾਣ 'ਚ ਲਗਭਗ 3.5 ਘੰਟੇ, 2 ਘੰਟੇ ਇੰਨਾ ਟਾਈਮ ਲੱਗਦਾ। ਉਹਦੇ ਵਿੱਚ ਸਾਡਾ ਫਿਊਲ ਵੀ ਲੱਗਦਾ, ਟਾਈਮ ਭੱਜਦਾ, ਫਿਰ ਪਤਾ ਨਹੀਂ ਅੱਗੇ ਸਟ੍ਰਾਈਕ ਹੋ ਜਾਂਦੀ ਕਈ ਵਾਰ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ। ਜੇ ਬਟਾਲਾ ਜ਼ਿਲ੍ਹਾ ਬਣਦਾ ਹੈ ਤੇ ਉਹ ਜਿਹੜੇ ਲਾਗਲੇ ਪਿੰਡਾਂ ਦੇ ਲੋਕ ਨੇ, ਉਹਨਾਂ ਸਭ ਨੂੰ ਫਾਇਦਾ ਮਿਲੇਗਾ, ਸਭ ਦਾ ਬਚੇਗਾ, ਟਾਈਮ ਬਚੇਗਾ। ਟਾਈਮ ਬਚੇਗਾ, ਉਹ ਟਾਈਮ ਨੂੰ ਕਿਸੇ ਚੰਗੇ ਪਾਸੇ ਲਾਉਣਗੇ, ਸਾਡੇ ਬਟਾਲੇ ਦੀ ਤਰੱਕੀ ਹੋਏਗੀ, ਪੰਜਾਬ ਦੀ ਤਰੱਕੀ ਤੇ ਮੁਲਕ ਦੀ ਤਰੱਕੀ ਹੋਏਗੀ।
ਜਿਹੜੇ ਸੈਸ਼ਨ ਲੱਗਣ ਜਾ ਰਿਹਾ 26 ਨਵੰਬਰ ਨੂੰ, ਇਸ ਤੋਂ ਪਹਿਲਾਂ ਤੁਹਾਡੀ ਇੱਕ ਰਿਹਰਸਲ ਵੀ ਕੀਤੀ ਗਈ ਹੋਏਗੀ, ਗਏ ਹੋ ਚੰਡੀਗੜ੍ਹ?
ਜੀ।
ਕਿੱਦਾਂ ਦਾ ਮਹਿਸੂਸ ਹੋਇਆ ਵਿਧਾਨ ਸਭਾ 'ਚ ਜਾ ਕੇ?
ਜੀ, 19 ਤਰੀਕ ਦਾ ਉਹ ਸੈਸ਼ਨ ਸੀ। ਸਵੇਰੇ ਸਵੇਰੇ ਅਸੀਂ ਉੱਥੇ ਪੁੱਜੇ ਵਿਧਾਨ ਸਭਾ 'ਚ, ਸਾਡਾ welcome ਕੀਤਾ ਗਿਆ। ਚੀਫ ਸੈਕਟਰੀ ਸਾਹਿਬ ਉੱਥੇ ਸੀਗੇ, ਉਹਨਾਂ ਨੇ ਸਾਨੂੰ ਸਮਝਾਇਆ ਕਿ ਕਿੱਦਾਂ ਪ੍ਰੋਸੀਡਿੰਗਸ ਹੁੰਦੀਆਂ ਨੇ, ਕਿੱਦਾਂ ਅਮੈਂਡਮੈਂਟਸ ਹੁੰਦੀਆਂ ਨੇ। ਤੇ ਮਾਨਯੋਗ ਸਪੀਕਰ ਸਾਹਿਬ ਦਾ ਇਹ ਉਪਰਾਲਾ ਹੈ, ਅਸੀਂ ਬਹੁਤ ਧੰਨਵਾਦੀ ਹਾਂ ਕਿ ਸਾਨੂੰ, ਇੱਕ ਆਮ ਜਿਹਾ ਸਟੂਡੈਂਟ ਹਾਂ ਮੈਂ, ਮੌਕਾ ਮਿਲਿਆ ਐਮਐਲਏ ਸ਼ੈਰੀ ਕਲਸੀ ਸਾਹਿਬ ਜੀ ਦੀ ਸੀਟ ਤੇ ਬਹਿਣ ਦਾ।
ਸੰਜੇ ਜੀ, ਸਭ ਤੋਂ ਵੱਡਾ ਸਵਾਲ ਜੋ ਲੋਕਾਂ ਦੇ ਮਨਾਂ ਦੇ ਵਿੱਚ, ਦਿਮਾਗ ਵਿੱਚ ਇਹ ਘਰ ਕਰ ਚੁੱਕਾ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ, ਬੱਚਿਆਂ ਦਾ ਕੈਰੀਅਰ ਖਰਾਬ ਹੁੰਦਾ, ਪਰ ਤੁਸੀਂ ਇੱਕ ਸਰਕਾਰੀ ਸਕੂਲ 'ਚ ਪੜ੍ਹਦੇ ਹੋ, ਤੁਹਾਡੀ ਗੱਲਬਾਤ ਦਾ ਅੰਦਾਜ਼ ਲੋਕ ਵੇਖ ਲੈਣਗੇ। ਕੀ ਇਹ ਵੀ ਮਾਈਂਡਸੈਟ ਜਿਹੜਾ ਲੋਕਾਂ ਦੇ ਵਿੱਚ ਹੋ ਗਿਆ? ਪੰਜਾਬ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਸਕੂਲਾਂ ਨੂੰ ਤਰੱਕੀ ਦਈਏ, ਇਹ ਵੀ ਸਕੂਲ ਆਫ ਐਮੀਨੈਂਸ ਬਣਾਇਆ ਗਿਆ, ਹੋਰ ਵੀ ਸਕੂਲ ਜਿਹੜੇ ਆ ਅਪਗ੍ਰੇਡ ਕੀਤੇ ਗਏ, ਪਰ ਅਜੇ ਵੀ ਲੋਕਾਂ ਦੀ ਧਾਰਨਾ ਇਹ ਹੈ ਕਿ ਹਰ ਤਬਕੇ ਦਾ ਲੋਕ ਚਾਹੁੰਦਾ ਕਿ ਮੇਰਾ ਬੱਚਾ ਪ੍ਰਾਈਵੇਟ ਸਕੂਲ 'ਚ ਜਾਏ ਬਜਾਏ ਕਿ ਸਰਕਾਰੀ ਸਕੂਲ ਦੇ। ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਸਰਕਾਰੀ ਸਕੂਲ ਜਿਹੜੇ ਨੇ ਉਹ ਬਹੁਤ ਵਧੀਆ ਨੇ। ਲੋਕਾਂ ਦਾ ਜਿਹੜਾ ਮਾਈਂਡਸੈਟ ਆ, ਇੱਕ ਤੇ ਇਹ ਸਾਡਾ ਨਹੀਂ ਕਸੂਰ, ਹਿਸਟੋਰੀਕਲੀ ਸਾਡੇ ਨਾਲ ਜੋ ਜੋ ਹੋਇਆ ਨਾ, ਉਹ ਚੀਜ਼ਾਂ ਦਾ ਕਸੂਰ ਆ। ਅੱਜ ਵੀ ਸਾਡੇ ਲੋਕ ਜਿਹੜਾ ਗੋਰੀ ਸਕਿਨ ਨੂੰ ਬਹੁਤ ਪਸੰਦ ਕਰਦੇ ਆ।
ਅੰਗਰੇਜ਼ ਮੁਲਕ ਛੱਡ ਕੇ 78 ਸਾਲ ਪਹਿਲਾਂ ਚਲੇ ਗਏ ਨੇ, ਪਰ ਸਾਡਾ ਗੋਰੀ ਸਕਿਨ ਆਬਸੈਸ਼ਨ ਅੱਜ ਵੀ ਉਦਾਂ ਦਾ ਹੈ। ਇਹ ਜਿਹੜਾ ਮਾਈਂਡਸੈਟ, ਇਹਨੂੰ ਚੇਂਜ ਕਰਨ ਲਈ ਹੀ ਇਹੋ ਜਿਹੇ ਉਪਰਾਲੇ ਸਾਡੀ ਪੰਜਾਬ ਸਰਕਾਰ ਲੈ ਕੇ ਆਈ ਆ ਕਿ ਲੋਕਾਂ ਦਾ ਧਿਆਨ ਇੱਧਰ ਅਟਰੈਕਟ ਹੋਣ, ਬੱਚੇ ਇੱਧਰ ਆਉਣ, ਬੱਚੇ ਯੂਥ ਦਾ ਧਿਆਨ ਚੰਗੇ ਬੰਨੇ ਲੱਗੇ, ਪੰਜਾਬ ਦੀ ਤਰੱਕੀ ਹੋਏ, ਮੁਲਕ ਦੀ ਤਰੱਕੀ ਹੋਏ।
ਮੈਂ ਜਿਹੜਾ ਭੂਮਿਕਾ 'ਚ ਗੱਲ ਕਹੀ ਸੀ ਕਿ 78 ਸਾਲ ਹੋ ਗਏ, ਇੱਕ ਅਜਿਹੀ ਪਾਰਟੀ ਆਮ ਆਦਮੀ ਪਾਰਟੀ ਆਈ ਜਿਹਨੇ ਕਿਹਾ ਕਿ ਅਸੀਂ ਆਮ ਘਰ ਦੇ ਨੌਜਵਾਨ, ਆਮ ਘਰ ਦਾ ਜਿਹਦਾ ਕੋਈ ਪਿਛੋਕੜ ਰਾਜਨੀਤੀ ਨਾ ਹੋਵੇ। ਤੁਹਾਨੂੰ ਵੀ ਅੱਜ ਇੱਕ ਮੌਕਾ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਕਿਤੇ ਨਾ ਕਿਤੇ ਆਪਣੇ ਉਹਨਾਂ ਗੱਲਾਂ ਨੂੰ ਪੂਰਾ ਕਰ ਰਹੀ ਹੈ?
ਜੀ ਜ਼ਰੂਰ, ਮੈਂ ਜਾਣਾ ਹੁਣ 26 ਤਰੀਕ ਨੂੰ, ਤੁਸੀਂ ਦੇਖ ਰਹੇ ਹੋ, ਤੁਸੀਂ ਆਏ ਵੀ ਹੋ ਮੇਰੇ ਕੋਲ। ਮੈਂ 19 ਨੂੰ ਵੀ ਗਿਆ ਹੂੰ ਉੱਥੇ, ਇੱਕ ਆਮ ਜਿਹਾ ਸਟੂਡੈਂਟ ਹਾਂ, ਉੱਥੇ ਗਿਆ ਹਾਂ, ਬੈਠਾ ਹਾਂ, ਐਮਐਲਏ ਸਾਹਿਬ ਦੀ ਕੁਰਸੀ ਤੇ ਬੈਠਾ। ਉਹ ਇੱਕ ਐਸੀ ਬਿਲਡਿੰਗ ਹੈ ਜਿੱਥੇ ਉਹ ਅਲਾਓ ਹੀ ਨਹੀਂ ਕਰਦੇ ਕਿਸੇ ਦਾ ਆਉਣਾ। ਜਿਹੜੇ ਨੌਨ ਅਫੀਸ਼ੀਅਲਸ ਨੇ ਜਾਂ ਕਹਿ ਲਓ ਉੱਥੋਂ ਦਾ ਉਹਨਾਂ ਦਾ ਕੋਈ ਹੈ ਨਹੀਂ ਨਾ ਲੈਣਾ ਦੇਣਾ, ਉਹਨਾਂ ਨੂੰ ਉੱਥੇ ਆਉਣ ਤੱਕ ਨਹੀਂ ਦਿੰਦੇ। ਮੈਂ ਇੱਕ ਆਮ ਜਿਹਾ ਸਟੂਡੈਂਟ ਹੋਣ ਦੇ ਨਾਤੇ ਉੱਥੇ ਜਾ ਰਿਹਾ, ਮੇਰੇ ਲਈ ਤੇ ਬਹੁਤ ਮਾਣ ਵਾਲੀ ਗੱਲ ਆ। ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਮਾਣਯੋਗ ਸਪੀਕਰ ਸਾਹਿਬ ਜਿਨ੍ਹਾਂ ਦਾ ਇਹ ਉਪਰਾਲਾ ਆ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਕੀ ਸਮਝਦੇ ਹੋ, ਪੰਜਾਬ ਸਰਕਾਰ ਆਮ ਘਰਾਂ ਦੇ ਨੌਜਵਾਨਾਂ ਨੂੰ ਤਿਆਰ ਕਰ ਰਹੀ ਹੈ ਆਉਣ ਵਾਲੀ ਰਾਜਨੀਤੀ ਬਾਰੇ ਕਿ ਤੁਸੀਂ ਵੀ ਆਓ, ਤੁਸੀਂ ਵੀ ਬਦਲਾਅ ਕਰੋ, ਤੁਸੀਂ ਵੀ ਆਪਣੀਆਂ ਮੁਸ਼ਕਲਾਂ, ਕਿਉਂਕਿ ਯੰਗ ਜਿਹੜਾ ਇਨਸਾਨ ਆ, ਯੰਗ ਜਿਹੜਾ ਬੁਆਏ ਆ, ਉਹ ਜ਼ਿਆਦਾ ਮੁਸ਼ਕਲ ਆਪਣੀ ਦੱਸ ਸਕਦਾ ਕਿ ਮੈਨੂੰ ਇੱਥੇ ਰੁਜ਼ਗਾਰ ਦੀ ਮੁਸ਼ਕਲ ਹੈ, ਨਸ਼ੇ ਦੀ ਮੁਸ਼ਕਲ ਹੈ ਜਾਂ ਗੈਂਗਸਟਰਵਾਦ ਹੈ ਜਾਂ ਮੈਨੂੰ ਆਹ ਚੀਜ਼ਾਂ ਤੋਂ ਖਤਰਾ ਵਾ, ਆਹ ਚੀਜ਼ਾਂ ਨੂੰ ਮੈਂ ਸੇਫ ਕਰ ਰਿਹਾ। ਕੀ ਮੰਨਦੇ ਹੋ ਕਿ ਪੰਜਾਬ ਸਰਕਾਰ ਤੁਹਾਡੇ ਮਾਈਂਡਸੈਟ ਨੂੰ ਅਗਲੀ ਆਉਣ ਵਾਲੀ ਪੀੜ੍ਹੀ ਵਾਂਗ ਕਿ ਤੁਸੀਂ ਰਾਜਨੀਤੀ ਨੂੰ ਸਾਂਭੋ, ਉਹ ਸੈੱਟ ਕਰ ਰਹੀ ਹੈ?
ਹਾਂਜੀ, ਇੱਕ ਮਾਈਂਡਸੈਟ ਹੀ ਤੇ ਚੇਂਜ ਕਰਨਾ ਹੈ ਨਾ। ਯੂਥ ਜਿਹੜਾ ਭੱਜਾ ਜਾਂਦਿਆ ਬਾਹਰ, ਉਹ ਸਾਡੇ ਪੰਜਾਬ ਚ ਆਏ, ਪੰਜਾਬ ਨੂੰ ਦੱਸਿਆ ਤੇ ਜਾਏ ਕਿ ਕਮੀਆਂ ਕੀ। ਜਦੋਂ ਕਿਸੇ ਚੀਜ਼ ਦਾ ਸੁਧਾਰ ਕਰਨਾ, ਪਹਿਲਾਂ ਕਮੀਆਂ ਦੇਖਣੀਆਂ ਪੈਂਦੀਆਂ। ਯੂਥ ਦੱਸੇ ਕੀ ਹੈ, ਇਹੀ ਮਾਈਂਡਸੈਟ ਚੇਂਜ ਕਰਨਾ ਉਹਨਾਂ ਨੇ। ਯੂਥ ਦੱਸੇਗਾ ਆਪਣੀ ਪ੍ਰੋਬਲਮ, ਉਹ ਤੇ ਕੰਮ ਹੋਏਗਾ, ਪੰਜਾਬ ਇੱਕ ਵਧੀਆ ਸੂਬਾ ਬਣ ਕੇ ਬਾਹਰ ਆਏ।
ਆਖਰੀ ਸਵਾਲ, ਜਦੋਂ ਤੁਸੀਂ ਵਿਧਾਨ ਸਭਾ ਜਾਓਗੇ 26 ਨਵੰਬਰ ਨੂੰ, ਵਿਰੋਧੀ ਧਿਰ ਦੇ ਨੇਤਾ ਵੀ ਹੋਣਗੇ।
ਜ਼ਰੂਰ ਜੀ।
ਉਹਨਾਂ ਦੇ ਚਿਹਰੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਚਿਹਰਾ ਵੀ ਉੱਥੇ ਹੋਏਗਾ।
ਜ਼ਰੂਰ।
ਇੱਕ ਲੜਕੇ ਦੇ ਰੂਪ 'ਚ।
ਜੀ।
ਕਿੱਦਾਂ ਦੀ ਤਿਆਰੀ ਤੁਸੀਂ ਕਰਕੇ ਜਾ ਰਹੇ ਹੋ? ਤੁਸੀਂ ਵੇਖਦੇ ਹੋ ਨੋਕ ਝੋਕ ਪਿਆਰ ਭਰੀ ਵੀ ਹੁੰਦੀ ਆ ਤੇ ਥੋੜਾ ਗਰਮਾਹਟ ਵੀ ਹੋ ਜਾਂਦੀ ਆ।
ਜੀ।
ਫਿਰ ਕਿੱਦਾਂ ਦੀ ਤਿਆਰੀ ਕਰਕੇ ਜਾ ਰਹੇ ਹੋ ਕਿ ਉੱਥੇ ਸ਼ਾਂਤ ਰਹੋਗੇ ਕਿ ਜਾਂ ਜਿੱਦਾਂ ਐਗਰੈਸ਼ਨ ਵਿਖਾਉਣਾ ਪੈਂਦਾ ਵਿਖਾਓਗੇ ਫਿਰ?
ਜ਼ਰੂਰ ਜੀ, ਜਿੱਥੇ ਡਿਫੈਂਡ ਕਰਨ ਦੀ ਲੋੜ ਪਏਗੀ ਡਿਫੈਂਡ ਕਰਾਂਗੇ, ਜਿੱਥੇ ਆਫੈਂਸ ਦੀ ਲੋੜ ਪਏਗੀ ਆਫੈਂਸ ਕਰਾਂਗੇ। ਰਾਈਟ ਸਾਡੇ ਕੋਲ ਹੁੰਦੇ ਆ ਸਪਲੀਮੈਂਟਰੀ ਕੁਐਸਚਨਸ, ਕੁਐਸਚਨ ਆਵਰ ਤੇ ਪੁੱਛਣ ਲਈ, ਉਹਦੇ ਥਰੂ ਅਸੀਂ ਆਪਣੀ ਗੱਲ ਰੱਖਾਂਗੇ, ਸਪੀਕਰ ਸਾਹਿਬ ਦੀ ਅਟੈਂਸ਼ਨ ਉਹਦੇ ਵੱਲ ਲਿਆਵਾਂਗੇ।
ਆਖਰ ਦੇ ਵਿੱਚ ਪੰਜਾਬ ਸਰਕਾਰ ਦੇ ਇਸ ਵਧੀਆ ਤੇ ਨਿਵੇਕਲੇ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਪੰਜਾਬ ਸਰਕਾਰ ਦਾ, ਅਸੀਂ ਤੇ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਆਮ ਜਿਹਾ ਸਟੂਡੈਂਟ ਬਟਾਲਾ ਸ਼ਹਿਰ ਵਿੱਚੋਂ ਨਿਕਲ ਕੇ ਉੱਥੇ ਜਾਏਗਾ, ਉੱਥੇ ਦੇਖੇਗਾ, ਇੱਕ ਐਕਸਪੋਜ਼ਰ ਆ ਮੇਰੇ ਲਈ। ਤੇ ਮੈਂ ਉੱਥੇ ਜਾ ਕੇ ਬਹੁਤ ਕੁਝ ਸਿੱਖਿਆ ਕਿ ਕਿੱਦਾਂ ਪ੍ਰੋਸੀਡਿੰਗਸ ਹੁੰਦੀਆਂ, ਕਿੱਦਾਂ ਬਿੱਲ ਦਾ ਹੁੰਦਾ, ਕਿਵੇਂ ਏਜੰਡਾ ਹੁੰਦਾ ਇੱਕ ਐਮਐਲਏ ਕੋਲ, ਕਿਵੇਂ ਉਹ ਗੱਲਬਾਤ ਕਰਦੇ ਆ, ਕਿਵੇਂ ਸਪੀਕਰ ਸਾਹਿਬ ਹਦਾਇਤਾਂ ਦਿੰਦੇ ਨੇ। ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਹ ਇੱਕ ਐਕਸਪੋਜ਼ਰ ਵਿਜ਼ਿਟ ਸੀ ਮੇਰੇ ਲਈ। ਮੈਂ ਬਹੁਤ ਕੁਝ ਸਿੱਖਿਆ, ਇੱਕ ਲਾਈਫ ਟਾਈਮ ਐਕਸਪੀਰੀਅੰਸ ਆ, ਇੱਕ ਅਚੀਵਮੈਂਟ ਆ ਬੜੀ ਵੱਡੀ ਮੇਰੇ ਲਈ। ਮੈਂ ਤੇ ਜੀ ਬਹੁਤ ਬਹੁਤ ਧੰਨਵਾਦੀ ਪੰਜਾਬ ਸਰਕਾਰ ਦਾ ਤੇ ਸਾਡੇ ਮਾਣਯੋਗ ਸਪੀਕਰ ਸਾਹਿਬ ਦਾ।
ਤੋ ਇਹ ਸੀ ਜੀ ਸੰਚਿਤ ਸ਼ਰਮਾ, ਜੋ ਕਿ ਸ਼ੈਰੀ ਕਲਸੀ, ਜੋ ਕਿ ਵਿਧਾਇਕ ਨੇ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੀ ਜਗ੍ਹਾ ਇੱਕ ਦਿਨ ਵਾਸਤੇ ਐਜ਼ ਏ ਐਮਐਲਏ ਸ਼ੈਰੀ ਕਲਸੀ 26 ਨਵੰਬਰ ਨੂੰ ਵਿਧਾਨ ਸਭਾ 'ਚ ਬੈਠਣਗੇ। ਗੱਲਬਾਤ ਕਰਕੇ ਬਹੁਤ ਹੀ ਸਾਨੂੰ ਵੀ ਸਕੂਨ ਮਿਲਿਆ, ਕਿਉਂਕਿ ਇਹਨਾਂ ਦੇ ਚਿਹਰੇ ਤੇ ਮੁਸਕਰਾਹਟ ਹੈ, ਕੌਨਫੀਡੈਂਟ ਨੇ ਔਰ ਖਾਸ ਕਰਕੇ ਕਹਿੰਦੇ ਨੇ ਕਿ ਪੰਜਾਬ ਸਰਕਾਰ ਜੋ ਆਮ ਘਰਾਂ ਦੇ ਨੌਜਵਾਨਾਂ ਨੂੰ ਸੱਤਾ ਵਿੱਚ ਲਿਆ ਰਹੀ ਹੈ, ਰਾਜਨੀਤੀ 'ਚ ਲਿਆ ਰਹੀ ਹੈ, ਇਹ ਉਹਦੀ ਇੱਕ ਆਉਣ ਵਾਲੇ ਸਮੇਂ ਦੀ ਨਸਲ ਹੈ ਅਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ।